ਮੈਂ advocate Manoj Shubha, Member District Bar Association Gurdaspur, Chairman Welfare Committee Advocates of Gurdaspur। ਮੈਂ ਪ੍ਰਧਾਨ ਜੀ ਨੇ ਜਿਸ ਤਰ੍ਹਾਂ ਸਾਡੇ ਉਹਨੇ ਸ਼੍ਰੀ ਰਾਜਪਾਲ ਜੀ ਨੇ ਦੱਸਿਆ ਵਾ ਕਿ ਤੇ ਸੋਨੀ ਜੀ ਨੇ ਵੀ ਦੱਸਿਆ, ਮੈਂ ਵੀ ਇਹੀ ਕਹਿਣਾ ਚਾਹੁੰਦਾ, ਸਰਕਾਰ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਅੱਗੇ ਗੁਰਦਾਸਪੁਰ ਜ਼ਿਲ੍ਹਾ ਦੇ ਅੱਗੇ ਇੱਕ ਬੈਕਵਰਡ ਏਰੀਆ, ਇੱਕ ਛੋਟਾ ਜਿਹਾ ਬਾਰਡਰ ਏਰੀਆ, ਛੋਟਾ ਜਿਹਾ ਜ਼ਿਲ੍ਹਾ ਰਹਿ ਗਿਆ। ਪਹਿਲੇ ਪਠਾਨਕੋਟ ਇਹਦੇ ਤੋਂ ਲਾਤਾ ਗਿਆ ਤੇ ਕੀ ਮਿਲ ਜਾਣਾ, ਜੇ ਰਹਿ ਕੀ ਜਾਏਗਾ ਗੁਰਦਾਸਪੁਰ ਜੇ ਬਟਾਲਾ ਅਲੱਗ ਕਰਤਾ ਜਾਂਦਾ ਨਾ। ਰਾਦਰ ਇਹਦੀ ਜਗ੍ਹਾ ਤੇ ਜੇ ਕੋਈ ਪੈਸਾ ਖਰਚਣਾ, ਕੋਈ ਇਹਦੀ ਪ੍ਰੋਗਰੈਸ ਤੇ ਖਰਚੋ, ਕਿਤੇ ਕੋਈ ਕਾਲਜ ਖੋਲ੍ਹਣ, ਕੋਈ ਯੂਨੀਵਰਸਿਟੀ ਖੋਲ੍ਹੀ ਜਾਏ, ਜਿਹਦੇ ਨਾਲ ਕਿ ਪਿਛੜਿਆ ਇਲਾਕਾ ਸਾਡਾ ਹੋਰ ਤਰੱਕੀ ਕਰ ਸਕੇ। ਤੇ ਜੋ ਸੋਨੀ ਜੀ ਨੇ ਫਰਮਾਇਆ ਕਿ ਥੋੜ੍ਹਾ ਅਗਰੈਸਿਵ ਹੋਣ ਦੀ ਲੋੜ ਹੈ, ਅਸੀਂ ਇਸੇ ਕਰਕੇ ਇੰਨੇ ਦਿਨ ਦੇ ਇੰਤਜ਼ਾਰ ਕਰ ਰਹੇ ਸੀ ਕਿ ਸਾਨੂੰ ਸ਼ਾਇਦ ਕੋਈ ਸਰਕਾਰ ਵੱਲੋਂ ਕੋਈ ਬੁਲਾਵਾ ਆ ਜੇ। ਅਸੀਂ ਮੈਮੋਰੈਂਡਮ ਵੀ ਦਿੱਤੇ ਆ ਜਗ੍ਹਾ ਜਗ੍ਹਾ ਤੇ, ਲੇਕਿਨ ਅਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ। ਤੇ ਇਸੇ ਕਰਕੇ ਪ੍ਰਧਾਨ ਜੀ ਨੇ, ਬਾਰ ਨੇ ਸਾਰੇ ਫੈਸਲਾ ਕੀਤਾ ਇਕਜੁੱਟ ਹੋ ਕੇ ਕਿ ਅਸੀਂ ਕੱਲ੍ਹ ਚੰਡੀਗੜ੍ਹ ਜਾ ਰਹੇ ਹਾਂ ਤੇ ਉੱਥੇ ਅਸੀਂ ਪ੍ਰੋਟੈਸਟ ਕਰਨ ਜਾ ਰਹੇ ਹਾਂ ਸੋਨੀ ਸਾਹਿਬ। ਤੇ ਇਸ ਕਰਕੇ ਜੋ ਤੁਸੀਂ ਕਿਹਾ ਉਹੀ ਉਸੇ ਲਾਈਨ ਤੇ ਚੱਲ ਕੇ ਹੁਣ ਅਸੀਂ ਉੱਥੇ ਜੱਦੋਜਹਿਦ ਕਰਾਂਗੇ। ਅਸੀਂ ਮਿਲਾਂਗੇ, ਕੋਸ਼ਿਸ਼ ਕਰਾਂਗੇ ਸੀਐਮ ਸਾਹਿਬ ਵੀ ਮਿਲਣ, ਗਵਰਨਰ ਸਾਹਿਬ ਮਿਲਣ, ਨਾ ਵੀ ਮਿਲਣ, ਅਸੀਂ ਆਪਣਾ ਪ੍ਰੋਟੈਸਟ ਉੱਥੇ ਕਰਕੇ ਆਉਣਾ। ਸੋ ਐਡਵੋਕੇਟ ਏਕਤਾ, ਗੁਰਦਾਸਪੁਰ ਵਕੀਲ ਸਾਹਿਬਾਨ ਜਿੰਦਾਬਾਦ, ਸਾਡੀ ਏਕਤਾ ਜਿੰਦਾਬਾਦ। ਜ਼ਿਲ੍ਹਾ ਨਹੀਂ ਟੁੱਟਣ ਦੇਣਾ, ਨਹੀਂ ਟੁੱਟਣ ਦੇਣਾ। ਸ਼ੁਕਰੀਆ।
ਜੈ ਹਿੰਦ, ਭਾਰਤ ਮਾਤਾ ਕੀ ਜੈ। ਜਿਸ ਤਰ੍ਹਾਂ ਕਿ ਤੁਹਾਨੂੰ ਪ੍ਰਧਾਨ ਜੀ ਨੇ ਦੱਸਿਆ ਕਿ ਸਾਡੇ ਗੁਰਦਾਸਪੁਰ ਦੇ ਵਿੱਚ ਜੋ ਡਿਵੀਜ਼ਨ ਕੀਤੀ ਜਾ ਰਹੀ ਹੈ, ਇਹ ਜਿਹੜੀ ਸਾਡੇ ਲਈ ਕਹਿ ਸਕਦੇ ਹਾਂ ਕਿ ਆਮ ਜਨਤਾ ਵਾਸਤੇ ਬੜੀ ਹਾਰਮਫੁਲ ਹੋਏਗੀ। ਵਪਾਰਿਕ ਤੌਰ ਤੇ ਵੀ ਇਹਦਾ ਨੁਕਸਾਨ ਹੋਏਗਾ। ਇਸ ਲਈ ਸਾਰੇ ਵਪਾਰੀ ਜਿਹੜੇ ਹੈ, ਉਹ ਸਾਡੇ ਵਕੀਲ ਜਿਹੜੇ ਸਾਹਿਬਾਨ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਖੜੇ ਹੋਣ ਵਾਸਤੇ ਇੱਥੇ ਹਾਜ਼ਰ ਨੇ। ਔਰ ਅੱਗੋਂ ਵੀ ਜੋ ਪ੍ਰੋਟੈਸਟ ਚੱਲੇਗਾ, ਉਹਦੇ ਵਾਸਤੇ ਵੀ ਇਸ ਤਰ੍ਹਾਂ ਹੀ ਸਾਡੇ ਵਪਾਰ ਮੰਡਲ ਹੋ ਗਏ ਜਾਂ ਜਿੰਨੇ ਵੀ ਜੋ ਧਾਰਮਿਕ ਸਮਾਜਿਕ ਸੰਗਠਨ ਨੇ, ਉਹ ਵੀ ਨਾਲੇ ਪੂਰਾ ਸਹਿਯੋਗ ਕਰਨਗੇ। ਬਸ ਮੈਂ ਇਹਨਾਂ ਨੂੰ, ਪ੍ਰਧਾਨ ਜੀ ਨੂੰ ਇੰਨਾ ਜ਼ਰੂਰ ਕਹਿਣਾ ਚਾਹੁੰਦਾ ਵਾਂ ਕਿ ਸਾਡੀ ਨਾ ਇੱਕ ਪ੍ਰਥਾ ਬਣ ਚੁੱਕੀ ਹੈ ਕਿ ਜੇ ਤੁਸੀਂ ਬੜੇ ਇੱਕ ਆਈਡੀਓਲੋਜੀਕਲ ਤਰੀਕੇ ਦੇ ਨਾਲ ਜਾਂ ਇੱਕ ਬੜੇ ਸਫਿਸਟੀਕੇਟਡ ਤਰੀਕੇ ਦੇ ਨਾਲ ਜੇ ਪ੍ਰੋਟੈਸਟ ਕਰੋਗੇ ਤੇ ਸ਼ਾਇਦ ਇੰਨੀ ਸੁਣਵਾਈ ਨਾ ਹੋਵੇ, ਕਿਉਂਕਿ ਇੱਕ ਮਾਹੌਲ ਹੀ ਇਹੋ ਜਿਹਾ ਬਣ ਚੁੱਕਾ ਹੈ, ਸਰਕਾਰਾਂ ਵੀ ਜਲਦੀ ਨਹੀਂ ਸੁਣਦੀਆਂ। ਇਸ ਲਈ ਜਦੋਂ ਵੀ ਕੋਈ ਅਗਰੈਸਿਵ ਹੋਣ ਦੀ ਲੋੜ ਪਏ, ਅਗਰੈਸਿਵ ਮੀਨਸ ਮੈਂ ਵਰਡ ਉਹ ਯੂਜ਼ ਕਰ ਰਿਹਾ ਕਿ ਜਦੋਂ ਵੀ ਧਰਨਾ ਪ੍ਰਦਰਸ਼ਨ ਕਰਨ ਦੀ ਕਿਤੇ ਲੋੜ ਪਵੇਗੀ, ਉਹਦੇ ਵਾਸਤੇ ਵੀ ਜ਼ਰੂਰ ਸੋਚਿਆ ਜਾਵੇ। ਕਾਰਨ ਹੈ ਕਿ ਉਸ ਤੋਂ ਇਲਾਵਾ ਨਹੀਂ ਸੁਣਦਾ। ਦੂਸਰੀ ਗੱਲ, ਜਿਹੜੀ ਇਹ ਗੰਦੀ ਰਾਜਨੀਤੀ ਹੋ ਰਹੀ ਹੈ, ਮੈਂ ਇਹਦਾ ਵੀ ਨਿੰਦਾ ਕਰਦਾ, ਕਿਉਂਕਿ ਹਰ ਸਾਲ ਇਦਾਂ ਹੀ ਹੁੰਦਾ, ਬਲਕਿ ਹਰ ਵਾਰ ਇਦਾਂ ਹੁੰਦਾ, ਜਦੋਂ ਵੀ ਕੋਈ ਇਲੈਕਸ਼ਨ ਲਾਗੇ ਆਉਂਦੇ ਨੇ, ਰਾਜਨੀਤਿਕ ਲੋਕ ਇੱਕ ਨਵਾਂ ਹੀ ਟ੍ਰੈਂਡ ਸ਼ੁਰੂ ਕਰ ਦਿੰਦੇ ਨੇ ਕਿ ਆਪਣੀ ਵੋਟਾਂ ਦੇ ਵਾਸਤੇ। ਪਰੰਤੂ ਜੇ ਕਿਤੇ ਇਹ ਬਟਾਲਾ ਵੀ ਅਲੱਗ ਹੋ ਗਿਆ, ਜਿਸ ਤਰ੍ਹਾਂ ਪਠਾਨਕੋਟ ਅਲੱਗ ਹੋਇਆ ਸੀਗਾ, ਤੇ ਫਿਰ ਗੁਰਦਾਸਪੁਰ ਨੂੰ ਐਸਾ ਕਰੋ, ਡਿਮੋਲਿਸ਼ ਹੀ ਕਰ ਦਿਓ, ਅਬ ਨਕਸ਼ੇ ਦੇ ਵਿੱਚੋਂ ਨਾਮ ਹੀ ਮਿਟਾ ਦਿਓ ਇਹਦਾ, ਕਿਉਂਕਿ ਇਹ ਤਹਿਸੀਲ ਵੀ ਨਹੀਂ ਰਹਿਣੀ, ਇਹ ਤੇ ਕਸਬਾ ਬਣ ਜਾਣਾ ਬਿਲਕੁਲ ਹੀ। ਤੇ ਇਸ ਲਈ ਇਹ ਬਹੁਤ ਹਾਰਮਫੁਲ ਹੈ। ਤੇ ਮੈਂ ਬੇਨਤੀ ਇਹੀ ਕਰਾਂਗਾ, ਜਿਸ ਤਰ੍ਹਾਂ ਪ੍ਰਧਾਨ ਜੀ ਕੱਲ੍ਹ ਜਾ ਰਹੇ ਨੇ, ਹੋਪਫੁਲੀ ਕਿ ਸਾਡੇ ਸੀਐਮ ਸਾਹਿਬ ਇਸ ਚੀਜ਼ ਨੂੰ ਮੰਨਣਗੇ ਔਰ ਇਹ ਗੁਰਦਾਸਪੁਰ ਨੂੰ ਯਥਾ ਸੰਭਵ ਜੋ ਪ੍ਰਯਾਸ ਹੋ ਸਕਦੇ ਆ, ਇਸ ਤਰ੍ਹਾਂ ਹੀ ਰਹਿਣ ਦੇਣਗੇ, ਤਾਂ ਕਿ ਸਾਰਿਆਂ ਦਾ ਵਪਾਰ ਵੀ ਚੱਲਦਾ ਰਹੇ ਤੇ ਸਾਰਿਆਂ ਦੇ ਕਾਰੋਬਾਰ ਵੀ ਚੱਲਦੇ ਰਹਿਣ ਔਰ ਜਨਤਾ ਨੂੰ ਵੀ ਕੋਈ ਤਕਲੀਫ ਨਾ ਹੋਵੇ। ਧੰਨਵਾਦ।
ਰੀਸੈਂਟਲੀ ਸੁਪਰੀਮ ਕੋਰਟ ਨੇ ਇੱਕ ਫੈਸਲਾ ਦਿੱਤਾ ਵਾ ਪੰਜਾਬ ਗੌਰਮੈਂਟ ਦੇ ਕਿਰਦਾਰ ਦੇ ਉੱਤੇ, ਜਿੱਥੇ ਇਹ ਆਪਣੇ ਸਰਕਾਰ ਦੇ ਬੰਦਿਆਂ ਦੇ, ਅਫਸਰਾਂ ਦੇ ਘਰ ਬਣਾਈ ਜਾ ਰਹੇ ਆ ਤੇ ਜੁਡੀਸ਼ਰੀ ਦਾ ਇਹ ਘਰ ਬਣਾ ਨਹੀਂ ਸਕਦੇ। ਸੈਸ਼ਨ ਜੱਜ ਮਲੇਰਕੋਟਲਾ ਨੇ ਕੰਪਲੇਂਟ ਕੀਤੀ ਸੀ, ਹਾਈ ਕੋਰਟ ਨੇ ਡਾਇਰੈਕਸ਼ਨ ਦਿੱਤੀਆਂ ਇਹਨਾਂ ਨੂੰ ਕਿ ਤੁਸੀਂ ਸੈਸ਼ਨ ਜੱਜ ਵਾਸਤੇ ਘਰ ਅਕੋਮੋਡੇਟ ਕਰੋ। ਤੇ ਸਰਕਾਰ ਸਾਡੀ ਸੁਪਰੀਮ ਕੋਰਟ ਨੂੰ ਅਪੀਲ 'ਚ ਗਈ। ਸੁਪਰੀਮ ਕੋਰਟ ਨੇ ਵੀ ਇਹਨਾਂ ਨੂੰ ਝਾੜਾਂ ਪਾਈਆਂ ਕਿ ਇਨਫਰਾਸਟ੍ਰਕਚਰ ਤੁਸੀਂ ਦੇ ਨਹੀਂ ਰਹੇ, ਦੇ ਪਾ ਨਹੀਂ ਰਹੇ, ਜਿਹੜੇ ਜ਼ਿਲ੍ਹੇ ਬਣਾਏ ਆ, ਜਿਹੜੀਆਂ ਕਚਹਿਰੀਆਂ ਬਣੀ ਦੀਆਂ, ਨਵੇਂ ਤੁਸੀਂ ਕਿੱਥੋਂ ਬਣਾ ਸਕਦੇ ਆ? ਸੋ ਮੇਰੀ ਇਹ ਅਪੀਲ ਹੈ ਕਿ ਸਰਕਾਰ ਨੂੰ ਆਪਣੇ ਕਿਰਦਾਰ ਨੂੰ ਵੇਖਣਾ ਚਾਹੀਦਾ, ਇਹ ਕਰਦੀ ਕੀ ਪਈ ਆ। ਲੋਕਾਂ ਕੋਲੋਂ ਪੈਸੇ ਮੰਗ ਮੰਗ ਕੇ ਤੇ ਕਹਿੰਦੇ ਸਾਨੂੰ ਹੋਰ ਪੈਸੇ ਰਿਫੰਡ ਕਰੋ, ਤੇ ਜ਼ਿਲ੍ਹੇ ਕਿੱਥੋਂ ਬਣ ਜਾਣੇ ਆ? ਤੇ ਐਵੇਂ ਭਗਵੰਤ ਮਾਨ ਚੀਫ ਮਿਨਿਸਟਰ ਆ, ਆਨਰੇਬਲ ਕਹਿੰਦੇ ਆ, ਪਰ ਮੈਨੂੰ ਨਹੀਂ ਸਮਝ ਆਉਂਦੀ, ਸਟੇਟਮੈਂਟ ਦੇਣ ਲੱਗੇ ਦੇਖਦੇ ਕੱਖ ਨਹੀਂ, ਬਣਾ ਦਿਆਂਗੇ। ਸੋ ਮੇਰੀ ਗੁਜ਼ਾਰਿਸ਼ ਹੈਗੀ ਹੈ ਕਿ ਇਹੋ ਜਿਹੀਆਂ ਸਟੇਟਮੈਂਟਾਂ ਇਹਨਾਂ ਨੂੰ, ਸੀਐਮ ਸਾਹਿਬ ਨੂੰ ਨਹੀਂ ਦੇਣੀਆਂ ਚਾਹੀਦੀਆਂ। ਇਹ ਚੰਗੀ ਗੱਲ ਨਹੀਂ ਹੈਗੀ। ਲੋਕਾਂ 'ਚ ਐਟਮੋਸਫੇਅਰ ਖਰਾਬ ਹੁੰਦਾ। ਇਹਨਾਂ ਦੀ ਇੱਕ ਸਟੇਟਮੈਂਟ ਨਾਲ ਅਸੀਂ 10 ਦਿਨ ਤੋਂ ਕੰਮ ਠੱਪ ਕਰਕੇ ਬੈਠੇ ਆ, ਲੋਕਾਂ ਦਾ ਨੁਕਸਾਨ ਹੋਇਆ ਔਰ ਕਿਸੇ ਤੇ ਇਹ ਜੂੰ ਨਹੀਂ ਰੇਂਗੀ ਹੈ ਕਿਸੇ ਅਫਸਰ ਦੇ ਉੱਤੇ, ਕਿਸੇ ਵੀ ਸਰਕਾਰੀ ਤੇ, ਕਿ ਅਸੀਂ ਆ ਕੇ ਆਸ਼ਵਾਸਨ ਦੇ, ਕੋਈ ਐਸੀ ਗੱਲ ਨਹੀਂ, ਸਾਡੇ ਕੋਲ ਤਾਂ ਪੈਸੇ ਹੀ ਨਹੀਂ ਗੇ। ਸੋ ਇਹ ਜਿਹੜੀਆਂ ਇਹੋ ਜਿਹੀਆਂ ਸਟੇਟਮੈਂਟ ਦਿੰਦੀਆਂ ਨੇ, ਸਰਕਾਰਾਂ ਦਿੱਤੀਆਂ ਨੇ, ਬਹੁਤ ਗਲਤ ਨੇ ਤੇ ਕੋਈ ਜ਼ਿਲ੍ਹਾ ਬਣਨਾ ਨਹੀਂ ਚਾਹੀਦਾ, ਨਾ ਹੀ ਕੋਈ ਇਹੋ ਜਿਹੀ ਗੱਲ ਆਉਣੀ ਚਾਹੀਦੀ। ਧੰਨਵਾਦ।
ਮੇਰੇ ਰਿਸਪੈਕਟਡ ਬ੍ਰਦਰਜ਼ ਲੂੰਬਾ ਜੀ, ਸੋਨੀ ਸਾਹਿਬ, ਨੰਦਾ ਜੀ ਹੋਣਾਂ ਪਹਿਲੀ ਵਾਰੀ ਬਹੁਤ ਸੋਹਣੀ ਵਧੀਆ ਗੱਲ ਕੀਤੀ ਆ ਕਿ ਜਿਹੜੀ ਸਬ ਡਿਵੀਜ਼ਨ ਜਿਹੜੀ ਆ, ਫਰੈਗਮੈਂਟੇਸ਼ਨ ਆਫ ਡਿਸਟ੍ਰਿਕਟ ਗੁਰਦਾਸਪੁਰ ਦੀ ਜਿਹੜੀ ਮੂਵ ਚੱਲ ਰਹੀ ਆ, ਇਹ ਕੰਡੈਮਨੇਬਲ ਆ, ਨਹੀਂ ਹੋਣੀ ਚਾਹੀਦੀ, ਕਿਉਂਕਿ ਸਰਕਾਰ ਕੋਲ ਇਹਨਾਂ ਦੇ ਸਾਰੇ department, for lack of economic condition, all the department are failure, such like health department, education. Even ਇਹਨਾਂ ਨੇ, ਨੰਦਾ ਜੀ ਨੇ ਇੱਕ ਐਗਜ਼ਾਮਪਲ ਦਿੱਤੀ ਆ ਮਲੇਰਕੋਟਲਾ ਦੀ, ਜਿਹੜੀ ਰੀਸੈਂਟ ਜੱਜਮੈਂਟ ਆਈ ਆ, ਉੱਥੇ ਉਹਨਾਂ ਨੇ ਅੱਜ ਤੱਕ ਇਨਫਰਾਸਟ੍ਰਕਚਰ ਜਿਹੜਾ ਕਰਨ 'ਚ ਫੇਲ ਹੋਈ ਆ। Even they have not provided residence of the judicial officer. ਇਹ ਕਰਕੇ ਜਿਹੜੀ ਆ, ਇਹ ਜਿਹੜੀ ਮੂਵ ਆ, ਜਿਹੜੀ ਚਲਾਈ ਆ ਭਗਵੰਤ ਜੀ ਹੋਣਾਂ ਨੇ, ਜਿਹੜਾ ਬਿਆਨ
ਪ੍ਰਧਾਨ ਬਾਰ ਅਸੀਂ ਅੱਜ ਪਿਛਲੇ 10-15 ਦਿਨ ਤੋਂ ਸਟ੍ਰਾਈਕ ਤੇ ਬੈਠੇ ਹਾਂ। ਇਸ ਕਰਕੇ ਸਟ੍ਰਾਈਕ ਕੀਤੀ ਹੈ ਕਿ ਬਟਾਲਾ ਸਾਡੇ ਨਾਲੋਂ ਅਲੱਗ ਕੀਤਾ ਜਾ ਰਿਹਾ, ਜਿਹੜਾ ਕਿ ਇਸ ਦਾ ਪੁਰਜ਼ੋਰ ਤੇ ਅਸੀਂ ਵਿਰੋਧ ਕਰਦੇ ਪਏ ਹਾਂ, ਕਿਉਂਕਿ ਅੱਗੇ ਵੀ ਸਾਡਾ ਜ਼ਿਲ੍ਹਾ ਇੱਕ ਪਹਿਲਾਂ ਪਠਾਨਕੋਟ ਸਾਡੇ ਨਾਲ ਸੀ, ਉਹ ਵੱਖਰਾ ਕਰ ਦਿੱਤਾ, ਹੁਣ ਬਟਾਲਾ ਕਰ ਦਿੱਤਾ ਯਾਰ। ਇਹ ਸਾਰੀ ਰਾਜਨੀਤੀ, ਬੜੀ ਗੰਦੀ ਰਾਜਨੀਤੀ ਖੇਲੀ ਜਾ ਰਹੀ ਹੈ। ਇਹਦੇ ਪ੍ਰੋਟੈਸਟ ਅਸੀਂ ਬੈਠੇ ਹਾਂ। ਅਸੀਂ ਇਸ ਬਾਰੇ ਅਸੀਂ ਮੈਮੋਰੈਂਡਮ ਵੀ ਦਿੱਤਾ, ਡੀਸੀ ਸਾਹਿਬ ਨੂੰ ਦਿੱਤਾ, ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਨੂੰ ਦਿੱਤਾ, ਹਲਕਾ ਇੰਚਾਰਜ ਰਮਨ ਜੀ ਨੂੰ ਦਿੱਤਾ। ਤੇ ਅਸੀਂ ਹੁਣ ਪ੍ਰੋਟੈਸਟ ਨੂੰ ਕੰਟੀਨਿਊ ਰੱਖਦੇ ਹੋਏ ਅਸੀਂ ਕੱਲ੍ਹ ਫਿਰ ਚੰਡੀਗੜ੍ਹ ਮੂਵ ਕਰ ਰਹੇ ਹਾਂ। ਅਸੀਂ ਚੀਫ ਮਿਨਿਸਟਰ ਸਾਹਿਬ ਨੂੰ ਮਿਲਾਂਗੇ, ਗਵਰਨਰ ਸਾਹਿਬ ਨੂੰ ਮਿਲਾਂਗੇ ਵੀ ਇਹ ਕੰਮ ਨਾ ਕੀਤਾ ਜਾਵੇ। ਇਸ ਕਰਕੇ ਸਾਡਾ ਕੀ ਸਰਕਾਰ ਤੇ ਬੋਝ ਆ, ਆ ਜਾ ਕੇ ਜਨਤਾ ਤੇ ਬੋਝ ਆ, ਇਸ ਨੂੰ ਰੋਕਿਆ ਜਾਵੇ, ਤੁਰੰਤ ਰੋਕਿਆ ਜਾਵੇ, ਕਿਉਂਕਿ ਇਸ ਦੀ ਕੋਈ ਲੋੜ ਨਹੀਂ ਕਿ ਬੇਵਜ੍ਹਾ ਸਰਕਾਰ ਆਪਣੇ ਬੋਝ ਪਾਉਣਾ ਚਾਹੁੰਦੀ, ਜਨਤਾ ਤੇ ਬੋਝ ਪਾਉਣਾ ਚਾਹੁੰਦੀ ਹੈ। ਨਾ ਜਨਤਾ ਦੀ ਡਿਮਾਂਡ ਹੈ ਇਸ ਬਾਰੇ ਕੋਈ ਜ਼ਿਲ੍ਹਾ ਵੱਖਰਾ ਬਣਾਇਆ ਜਾਏ, ਇਹ ਚੰਦ ਬੰਦਿਆਂ ਦੀ ਡਿਮਾਂਡ ਹੈ। ਮੇਰਾ ਸਰਕਾਰ ਅੱਗੇ ਬੇਨਤੀ ਹੈ ਵੀ ਇਸ ਨੂੰ ਜ਼ਿਲ੍ਹਾ ਨਾ ਤੋੜਿਆ ਜਾਵੇ ਤੇ ਇਸ ਤਰ੍ਹਾਂ ਹੀ ਗੁਰਦਾਸਪੁਰ ਜ਼ਿਲ੍ਹਾ ਰਹਿਣ ਦਿੱਤਾ ਜਾਵੇ। ਤੇ ਹੋਰ ਹੁਣ ਸੋਨੀ ਸਾਹਿਬ ਆਏ ਨਹੀਂ ਸਾਡੇ 'ਚ, ਸਾਰਾ ਸਾਡੇ ਉਸ ਤੋਂ ਬਾਅਦ ਲੂੰਬਾ ਜੀ ਵੀ ਇੱਥੇ ਹੈਗੇ।